ਪਸ਼ੂ ਦਾ ਤੁਹਾਨੂੰ ਹੀਟ ਦੇ ਨਹੀਂ ਪਤਾ ਲੱਗਦਾ ਭਰਾ, ਬਹੁਤ ਤੇਜ਼ੀ ਕਰ ਜਾਂਦੇ ਆ। ਆਹ ਦੇਖੋ, ਨਿੰਮੋ ਤਾਰਾਂ ਦੇ ਜਾਂਦੀ ਆ ਬਾਲ ਵਰਗੀਆਂ, ਜਮਾਂ ਬਰੀਕ ਤੇ ਪਾਣੀ ਵਰਗੀਆਂ ਸਾਫ਼ ਆ। ਕੱਲ੍ਹ ਨੂੰ ਇਹਦੇ ਏ ਆਈ ਕਰਾਵਾਂਗੇ। ਜਿੰਨੇ ਦਿਨ ਤਾਰਾਂ ਦਊ ਓਨੇ ਦਿਨ ਏ ਆਈ ਕਰਾਓ ਬਾਈ। ਪਸ਼ੂ ਗੱਭਣ ਨਾ ਰਿਹਾ ਤਾਂ ਤੁਸੀਂ ਮੈਨੂੰ ਕਹਿ ਦਿਓ। ਜੇ ਹਾਂ ਫੇਰ ਵੀ ਤੁਸੀਂ ਅੱਕੇ ਪਏ ਹੋ, ਜੇ ਹੀਟ 'ਚ ਹੀ ਨਹੀਂ ਆਉਂਦਾ ਪਸ਼ੂ, ਉਹ ਗੱਲ ਵੱਖ ਆ। ਉਹਦੇ ਵਾਸਤੇ ਵੀ ਵੀਰੇ ਆਪਾਂ ਨੂੰ ਮਿਨਰਲ ਮਿਕਸਚਰ ਪਾਊਡਰ ਪਾਓ, ਡਿਵਰਮਿੰਗ ਟਾਈਮ 'ਤੇ ਕਰੋ। ਪਸ਼ੂ ਨਾ ਰਹਿਣ ਦਾ ਇੱਕ ਕਾਰਨ ਨਹੀਂ ਹੁੰਦਾ ਵੀਰੇ, ਕਈ ਹਾਰਮੋਨ ਅਪਸੈਟ ਪਸ਼ੂ ਦੇ ਇਨਬੈਲੈਂਸ ਹੋ ਜਾਂਦੇ ਆ, ਪਸ਼ੂ ਨੂੰ ਮਿਨਰਲਾਂ ਦੀ ਡਿਫੀਸ਼ੈਂਸੀ ਹੋ ਜਾਂਦੀ ਹੈ ਨਾ, ਘਾਟ ਆ ਜਾਂਦੀ ਆ, ਬੱਚੇ ਦਾ ਨੀਚੇ ਇਨਫੈਕਸ਼ਨ। ਇੱਕ ਕਾਰਨ ਨਹੀਂ ਬਈ, ਅਨੇਕਾਂ ਹੀ ਕਾਰਨ ਆ, ਗਲੂਕੋਜ਼ ਦੀ ਕਮੀ, ਯਾਰ ਬਸ ਆਪਾਂ ਦੱਸ ਨਹੀਂ ਸਕਦੇ। ਇਹ ਪਸ਼ੂ ਨੂੰ ਟਰੀਟਮੈਂਟ ਵਧੀਆ ਤੁਸੀਂ ਕਰਦੇ ਰਹੋਗੇ, ਫੀਡ ਦਾ ਸਹੀ ਵਧੀਆ ਸਿਸਟਮ ਰਹੂਗਾ, ਮਿਨਰਲ ਵਧੀਆ ਪਾਉਂਦੇ ਰਹੋਗੇ, ਖੁਰਾਕ ਸਹੀ ਰਹੂ ਤਾਂ ਪਸ਼ੂ ਟਾਈਮ ਨਾਲ ਬਈ ਗੱਭਣ ਵੀ ਹੋਣਗੇ। ਅੱਕਿਆ ਨਾ ਕਰੋ, ਥੱਕਿਆ ਨਾ ਕਰੋ ਵੀਰੇ, ਕੋਈ ਗੱਲ ਨਹੀਂ, ਇੱਕ ਵਾਰੀ ਨਹੀਂ ਤਾਂ ਅਗਲੀ ਵਾਰ ਤੁਹਾਡਾ ਪਸ਼ੂ ਰਹੂਗਾ। ਚੰਗੇ ਚੰਗੇ ਪਸ਼ੂ ਨਾ ਮੈਂ ਮੰਡੀਆਂ 'ਚ ਜਮਾਂ ਐ ਮਿੱਟੀ ਦੇ ਭਾਅ ਜਾਂਦੇ ਦੇਖਿਆ, ਵੱਢਣ ਵਾਲਿਆਂ ਨੂੰ ਲੋਕ ਚੁਕਾ ਦਿੰਦੇ ਆ। ਇਹ ਗਲਤੀਆਂ ਨਾ ਕਰਿਆ ਕਰੋ, ਅੱਕਿਆ ਨਾ ਕਰੋ, ਕੁਛ ਨਹੀਂ ਹੁੰਦਾ। ਅੱਜ ਨਹੀਂ ਤਾਂ ਵੀਰੇ ਕੱਲ੍ਹ ਨੂੰ ਰਹਿ ਜੂ, ਮਹੀਨੇ ਨੂੰ, ਦੋ ਮਹੀਨਿਆਂ ਨੂੰ ਪਸ਼ੂ ਰਹਿ ਜਾਂਦਾ ਹੁੰਦਾ। ਐਵੇਂ ਦਿਲ ਨਾ ਛੱਡਿਆ ਕਰੋ, ਲੱਗੇ ਰਹੋ ਬਈ, ਮਿਹਨਤ ਕਰੋ, ਚੰਗੇ ਟੀਕੇ ਟੂਕੇ ਪਾਓ ਹੈ ਨਾ, ਤਾਂ ਵਧੀਆ ਤੁਹਾਨੂੰ ਰਿਜ਼ਲਟ ਆ ਜਾਣਗੇ। ਵਾਹਿਗੁਰੂ ਹਰੇਕ 'ਤੇ ਭਲੀ ਕਰੂ। ਅਤੇ ਬਾਕੀ ਵੀਡੀਓ ਆਪਣੀ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਸੀਮਨ ਆਪਾਂ ਇਹਦੇ ਰਖਾਵਾਂਗੇ ਦੇਖ ਕੇ, ਰੱਬ ਸੁੱਖ ਰੱਖੇ। ਡਾਕਟਰ ਜੱਗੀ ਨਾਲ ਕਰਦੇ ਹਾਂ ਰਾਇਬਾਣੀ। ਇਹ ਆਪ ਦਾ ਛੱਬੀ ਨੜਿਨਵੇਂ ਦੀ ਆ ਅਤੇ ਦੁੱਧ ਇਹਨੇ ਚੌਦਾਂ ਪਲੱਸ ਦੇਤਾ ਵੀਰੇ ਆਪਣੇ ਕੋਲੇ। ਪਹਿਲਾਂ ਨੇ ਦੋ ਦੰਦ ਨੇ, ਚੌਦਾਂ ਪਲੱਸ ਵੀਰੇ। ਮਾਂ ਇਹਦੀ ਰੌਣਕ ਆ ਗਈ, ਉਹ ਬੈਠੀ ਆ। ਅਤੇ ਆਹ ਦੇਖ ਲਓ, ਮੈਂ ਫੇਰ ਕਹਿਣਾ ਵੀਰੇ, ਐਵੇਂ ਤੁਸੀਂ ਟੈਨਸ਼ਨ ਨਾ ਲਿਆ ਕਰੋ, ਇੱਕ ਦੋ ਵਾਰੀ ਰਿਪੀਟ ਮਾਰ ਜਾਂਦੇ ਆ। ਆਹ ਦੇਖੋ, ਮੇਰੇ ਕੋਲ ਇਹ ਹੁਣ ਦੂਸਰੀ ਵਾਰ ਹੀਟ 'ਚ ਆ ਗਈ, ਫੇਰ ਕੀ ਇੱਕੀ ਦਿਨਾਂ ਤੋਂ ਰਹਿ ਜੂ ਯਾਰ, ਰਖਾ ਲਾਂਗੇ, ਕਿੱਡੀ ਕੁ ਗੱਲ ਆ। ਹੁਣ ਜੇ ਉਹ ਅੱਕ ਕੇ ਬਈ ਸਾਡੇ ਤਾਂ ਰਹਿੰਦੀ ਨਹੀਂ, ਚੰਗੇ ਚੰਗੇ ਪਸ਼ੂ ਭਰਾ ਐਂ ਕਰ ਦਿੰਦੇ ਆ। ਐਵੇਂ ਨਾ ਟੈਨਸ਼ਨ ਲਿਆ ਕਰੋ, ਦਿਲ ਨਾ ਛੱਡਿਆ ਕਰੋ। ਕੋਈ ਨਹੀਂ, ਜੇ ਕਿਸੇ ਭਰਾ ਨੂੰ ਲੋੜ ਆ ਮੈਨੂੰ ਫੋਨ ਕਰੋ, ਮੈਸੇਜ ਕਰੋ ਵੀਰੇ WhatsApp 'ਤੇ, ਸੌ ਪਰਸੈਂਟ ਰਿਪਲਾਈ ਕਰੂੰਗਾ, ਸਹੀ ਰਾਏ ਦੇਵਾਂਗੇ, ਕਿਸੇ ਦਾ ਨੁਕਸਾਨ ਨਹੀਂ ਹੋਣ ਦਿੰਦੇ। ਜਿੰਨਾ ਹੋ ਸਕਿਆ ਰੱਬ ਭਲੀ ਕਰੇ, ਫਾਇਦਾ ਕਰਾਂਗੇ, ਕਿਸੇ ਨੂੰ ਗਲਤ ਗਾਈਡ ਨਹੀਂ ਕਰਦੇ। ਮੈਨੂੰ ਪਤਾ ਵੀਰੇ ਮਿਹਨਤ ਕਰਦਾ ਹਰੇਕ ਭਰਾ ਹੈ ਨਾ, ਮੱਥਾ ਮਾਰਨਾ ਸੌਖਾ ਨਹੀਂ। ਅਤੇ ਐਡੀ ਤੁਸੀਂ ਕੋਠੇ ਜਿੱਡੀਆਂ ਐਡੀਆਂ ਕਰਕੇ ਅੱਕ ਕੇ ਤੁਸੀਂ ਵੇਚ ਦਿੰਦੇ ਹੋ ਜਦੋਂ ਰਹਿੰਦੀਆਂ ਨਹੀਂ। ਐਂ ਨਾ ਟੈਨਸ਼ਨ ਲਿਆ ਕਰੋ ਬਈ ਹੈ ਨਾ, ਮਿਹਨਤ ਕਰੋ, ਰੱਬ ਤੁਹਾਡੇ ਵੀ ਘਰੇ ਰੰਗ ਭਾਗ ਲਾਵੇ, ਬਾਬਾ ਨਾਨਕ ਮਿਹਰ ਕਰੇ। ਅਤੇ ਆਪਾਂ ਨੂੰ ਆਹ ਦੇਖੋ ਵਧੀਆ ਬਰੀਡ ਤਿਆਰ ਹੋਈ ਆ। ਟਾਈਮ ਲੱਗ ਜਾਂਦਾ ਸੱਜਣੋ, ਪੰਜ ਚਾਰ ਸਾਲਾਂ ਦੇ ਵਿੱਚ ਵਿੱਚ ਵਧੀਆ ਬਰੀਡ ਤਿਆਰ ਹੋ ਜਾਂਦੀ ਹੈ ਜੇ ਵਾਹਿਗੁਰੂ ਇਹ ਸੱਚੇ ਪਾਤਸ਼ਾਹ ਮਿਹਰ ਕਰੇ ਹਰੇਕ ਤੇ, ਦਾਤਾ ਮਿਹਰ ਕਰੂਗਾ। ਮਿਹਨਤ ਰੱਖੋ, ਵਾਰ-ਵਾਰ ਕਹਿਣਾ ਭਰਾਵੋ ਤੁਹਾਨੂੰ, ਹਨਾ। ਆਹ ਦੇਖੋ, ਸਭ ਦੇਣਾ ਮੇਰੇ ਸਤਿਗੁਰ ਦੀ, ਮੇਰੇ ਪਾਤਸ਼ਾਹ ਦੀ ਤੇ ਆਹ ਰੌਣਕ ਮੱਝ ਦੀ। ਉਹਦੇ ਕਰਕੇ ਅੱਜ ਆਪਾਂ ਬਈ ਚੈਨਲ ਬਣਿਆ। ਆਹ ਬਰੀਡ ਬੈਠੀ ਆਪਣੇ ਘਰੇ, ਛੋਟਾ ਜਿਹਾ ਆਪਣਾ ਫਾਰਮ ਆ, ਜਦੋਂ ਮਰਜ਼ੀ ਆਓ, ਸਹੀ ਰਾਏ ਦੇਵਾਂਗੇ। ਧੰਨਵਾਦ ਵੀਡੀਓ ਦੇਖਣ ਲਈ, ਸਤਿ ਸ਼੍ਰੀ ਅਕਾਲ ਬਈ ਸਾਰੇ ਭਰਾਵਾਂ ਨੂੰ।